ਦਾਸ ਰਾਮਦਾਸੇ ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰੋ, ਸ੍ਰੀ ਹਰਿ ਰਾਇ ਸ੍ਰੀ ਹਰਿਕ੍ਰਿਸ਼ਨ ਧਿਆਈਐ, ਸਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਭ ਥਾਈਂ ਹੋਏ ਸਹਾਇ।
ਬੋਲੇ ਸੋ ਨਿਹਾਲ। ਜੈ ਖਵਾਜਾ ਵਲੀ।
ਜਿਹੜਾ ਸਸਰਾਲੀ ਬੰਨ੍ਹ ਟੁੱਟ ਗਿਆ ਸੀ ਹੜ੍ਹਾਂ ਦੇ ਦੌਰਾਨ, ਅਸੀਂ ਅੱਜ ਡੀਸੀ ਸਾਹਿਬ ਨੂੰ ਨਾਲ ਲੈ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅਸੀਂ ਲਿਖ ਕੇ ਭੇਜਿਆ ਸੀ। ਉਹਨਾਂ ਨੇ ਕਰੋੜਾਂ ਰੁਪਈਆ, ਸਾਢੇ ਦਸ ਕਰੋੜ ਰੁਪਈਆ ਭੇਜਿਆ ਇਸ ਬੰਨ੍ਹ ਬੰਨ੍ਹਣ ਲਈ। ਪੰਜਾਬ 'ਚ ਪਹਿਲਾਂ ਇਹ ਬੰਨ੍ਹ ਬੰਨ੍ਹਣ ਜਾ ਰਿਹਾ ਜਿਹੜਾ ਕਦੀ ਟੁੱਟੇਗਾ ਨਹੀਂ। ਪੂਰਾ ਅੰਦਰਲੀ ਸਾਈਡ ਤੇ ਪੂਰੀ ਪਾਈਪਾਂ ਰਾਹੀਂ ਪੂਰਾ ਬੰਦੋਬਸਤ ਕਰਕੇ ਨਵੀਂ ਤਕਨੀਕ ਦੇ ਨਾਲ ਬੰਨ੍ਹ ਬੰਨ੍ਹਣ ਜਾ ਰਹੇ ਆ। ਸੋ ਪਰਮਾਤਮਾ ਦੀ ਕਿਰਪਾ ਨਾਲ ਸ਼ੁਰੂਆਤ ਹੋਈ ਹੈ। ਸੰਤ ਬਾਬਾ ਸਤਨਾਮ ਸਿੰਘ ਜੀ ਸਸਰਾਲੀ ਵਾਲੇ, ਉਹ ਵੀ ਨਾਲ ਆਏ ਨੇ। ਨਾਲ ਦੀਆਂ ਪੰਚਾਇਤਾਂ, ਸਾਰੇ ਸਰਪੰਚ ਸਾਹਿਬਾਨ, ਬਲਾਕ ਪ੍ਰਧਾਨ ਸਾਹਿਬਾਨ ਸਾਰੇ ਪਹੁੰਚੇ ਆ। ਸੋ ਅੱਜ ਸ਼ੁਰੂਆਤ ਹੋਈ ਆ। ਸੋ ਪਰਮਾਤਮਾ ਅੱਗੇ ਵੀ ਅਰਦਾਸ ਕੀਤੀ ਹੈ ਕਿ ਜਿਹੜਾ ਬੰਨ੍ਹ ਬੰਨ੍ਹਣ ਜਾ ਰਿਹਾ ਦੁਬਾਰਾ ਟੁੱਟੇ ਨਾ ਤੇ ਪੰਜਾਬ ਦੇ ਵਿੱਚ ਦੁਬਾਰਾ ਹੜ੍ਹ ਨਾ ਆਵੇ। ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਆ, ਸੱਚੇ ਦਿਲੋਂ ਸਾਰਿਆਂ ਨੇ ਅਰਦਾਸ ਕੀਤੀ ਹੈ ਤੇ ਇਹੀ ਹੈ ਵੀ ਸਰਵਾ ਪੰਜਾਬ ਜਿਹੜਾ ਜਲਦੀ ਰੰਗਲਾ ਪੰਜਾਬ ਬਣੇ। ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਉਹ ਅਸੀਂ ਸਰਕਾਰ ਵੱਲੋਂ ਦੇ ਰਹੇ ਹਾਂ ਤੇ ਜਿਹੜਾ ਕੋਈ ਰਹਿ ਵੀ ਗਿਆ ਉਹ ਵੀ ਅਨਾਉਂਸ ਕੀਤਾ, ਡੀਐਸਪੀ ਡੀਸੀ ਸਾਹਿਬ ਨੇ ਵੀ ਕਿਹਾ ਕਿ ਉਹ ਅਸੀਂ ਜਿਹੜਾ ਨੁਕਸਾਨ ਆ ਉਹ ਦੇਵਾਂਗੇ।